ਸਾਡੀ ਜੋ ਡਿਊਟੀ ਅਸੀਂ ਤੇ ਕਰ ਰਹੇ ਅਸੀਂ ਤਾਂ ਮਾਨ ਸਾਹਿਬ ਨੇ ਤੈਅ ਕੀਤਾ ਕਿ ਦੁਨੀਆ ਭਰ ਦੇ ਕਿਸੇ ਵੀ ਕੋਨੇ ਦੇ ਵਿੱਚ ਜਿਹੜਾ ਇਹਨਾਂ ਦਾ ਹੀ ਬਿਠਾ ਉਹਦੀ ਜਾਨ ਮਾਲ ਦੀ ਰਾਖੀ ਕਰਨੀ ਸਾਡੀ ਡਿਊਟੀ ਹਾਲ ਮੈਂ ਇਹਨਾਂ ਦਾ ਹੀ ਕਹੂੰਗਾ ਕਿ ਕਦੋਂ ਉਹਦੀ ਲੋੜ ਨਹੀਂ ਇਹ ਜਾਤੀ ਮਸਲਿਆਂ 'ਚ ਜਿਹੜਾ ਮਤਲਬ ਹੋ ਰਿਹਾ ਅੱਜ ਦਾ ਮਸਲਾ ਉਹ ਜਿਹੜਾ ਹੁਣੇ ਹੀ ਕਨਫਰਮ ਹੋ ਜਾਣਾ 10-15 ਮਿੰਟ ਬਾਅਦ ਉਹਨੇ ਹੀ ਆਉਂਦੀ ਹੈ ਕਾ ਪੁਲਿਸ ਉਹ ਇਹੀ ਵੈਰੀਫਾਈ ਕਰ ਆਵੇ ਕਿ ਇਹਨਾਂ ਦਾ ਜਾਤੀ ਹੀ ਜਾਂ ਕੀ ਸੀ ਜੋ ਵੀ ਹੋਵੇ ਜਾਤੀ ਹੋਵੇ ਜਾਂ ਦੁੱਧਾ ਹੋਵੇ ਜਿਨ੍ਹਾਂ ਨੇ ਗੋਲੀ ਚਲਾਈ ਹੈ ਜਿੰਨਾਂ ਨੇ ਹਮਲਾ ਕੀਤਾ ਇਹਨਾਂ ਦੇ ਉਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਸੋ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਬੰਦਾ ਲਾਇ ਐਂਡ ਆਰਡਰ ਖਿਲਾਫ ਕਦੂਗਾ ਪੰਜਾਬ ਦੇ ਤਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਉਹਦੇ ਖਿਲਾਫ ਜੜੀ ਸਖਤ ਕਾਰਵਾਈ ਕਰੂਗੀ ਹੁਣ ਵੀ ਮੈਂ ਪੁਲਿਸ ਪਤਾ ਕਰੀਆ ਕਿ ਇਹਨਾਂ ਦਾ ਆਪਸੀ ਨਿੱਜੀ ਕੋਈ ਪ੍ਰਾਪਰਟੀ ਦਾ ਕੁਝ ਨਿੱਜੀ ਰੰਜਿਸ਼ ਨਹੀਂ ਸੀ ਅਸੀਂ ਉਹਦੇ ਖਿਲਾਫ ਜਿੰਨਾਂ ਨੇ ਗੋਹੀ ਚਲਾਈ ਹੈ ਸਖਤ ਕਾਰਵਾਈ ਕਰਾਂਗੇ ਔਰ ਜਿਹੜਾ ਬੰਦਾ ਜ਼ਖਮੀ ਹੋਇਆ ਉਹਦਾ ਇਲਾਜ ਵੀ ਜਿਹੜਾ ਅਸੀਂ ਕਰਦੇ ਨਹੀਂ ਅਸੀਂ ਮੈਂ ਬੜੀਆਂ ਸਖਤ ਹਦਾਇਤਾਂ ਕੀਤੀਆਂ ਹੁਣੇ ਮਿਹਦੇ ਅੰਮ੍ਰਿਤਸਰ ਦੇ ਸੀਪੀ ਦੇ ਨਾਲ ਵੀ ਪੀਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ ਕੱਲ ਲੁਧਿਆਣੇ ਦੇ ਵਿੱਚ ਵੀ ਇੱਕ ਐਨਆਰਆਈ ਪਰਵਾਦ ਦੇ ਉੱਤੇ ਗੋਲੀ ਜਿਹੜੀ ਚੱਲੀ ਤੇ ਕੱਲ ਵੀ ਸੀਪੀ ਲੁਧਿਆਣਾ ਨੇ ਉਸੇ ਉੱਤੇ ਇਨਵੈਸਟਿਗੇਟ ਕੀਤਾ ਬੰਦਿਆਂ ਦੇ ਪੱਤਾ ਵੀ ਲਗਾਤਾ ਉਦੋਂ ਪਤਾ ਲੱਗਾ ਕਿ ਦੋ ਭੈਣਾਂ ਦਾ ਆਪਸੀ ਜ਼ਾਇਦਾਦ ਦਾ ਮਾਮਲਾ ਸੀ ਹੁਣ ਵੀ ਮੈਂ ਪੁਲਿਸ ਪਤਾ ਕਰੀਆ ਕਿ ਇਹਨਾਂ ਦਾ ਆਪਸੀ ਨਿੱਜੀ ਕੋਈ ਪ੍ਰਾਪਰਟੀ ਦਾ ਕੁਝ ਨਿੱਜੀ ਰੰਜਿਸ਼ ਤੇ ਨਹੀਂ ਸੀ ਅਸੀਂ ਉਹਦੇ ਖਿਲਾਫ ਜਿਨ੍ਹਾਂ ਨੇ ਗੋਲੀ ਚਲਾਈ ਹੈ ਸਖਤ ਕਾਰਵਾਈ ਕਰਾਂਗੇ। ਉਹ ਜਿਹੜਾ ਬੰਦਾ ਜ਼ਖਮੀ ਹੋਇਆ ਉਹਦਾ ਇਲਾਜ ਵੀ ਜਿਹੜਾ ਅਸੀਂ ਕਰਾਂਗੇ। ਸੋ ਮੈਂ ਕਹਿਣਾ ਤੇ ਹੁੰਦਾ ਕਿ ਜਿਹੜਾ ਵੀ ਬੰਦਾ ਲਾਇਨ ਆਰਡਰ ਖ਼ਲਾਫ ਕਰੂਗਾ ਪੰਜਾਬ ਦੇ ਵਿੱਚ ਸਦਾ ਭਗਵਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਰਕਾਰ ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕਰੂਗੀ। ਉਹ ਦਾ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ ਅੰਦਰ ਵੀ ਬੈਠੇ ਆ ਸਭ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਾਂ ਜਿਹੜਾ ਤੁਹਾਡਾ ਆਪਸੀ ਪ੍ਰਾਪਰਟੀਆਂ ਦਾ ਕੱਲ ਵੀ ਅੱਜ ਵੀ ਮੇਰੇ ਕੋਲ ਕਿੰਨੇ ਕੇਸ ਆਏ। ਕੱਲ ਵੀ ਮਿਲ ਕੋ ਚੰਡੀਗੜ੍ਹ ਕੇਸ ਆ ਕੱਲ ਜਲੰਧਾ ਸੌਕਟਾ ਹੁਸਮਾ ਬੈਠਾ ਸੀਗਾ ਉੱਥੇ ਵੀ ਮਿਲ ਕੋ ਕੇਸ ਹੈ ਮੈਂ ਸਭ ਨੂੰ ਇਹ ਕੰਨਾ ਕਿ ਜਿਹੜੇ ਤੁਹਾਡੇ ਕੋਠੀਆਂ ਦੇ ਜ਼ਮੀਨਾਂ ਦੇ ਜਾਤੀ ਮਸਲੇ ਜਿਹੜੇ ਹੁਣੇ ਹੁਣੇ ਉੱਠ ਕੇ ਗਿਆ ਮਿਲ ਕੋ ਹੁਣੇ ਆਏ ਸੀਗੇ ਲੁਧਿਆਣੇ ਤੋਂ ਮੈਂ ਸਭ ਨੂੰ ਬੇਨਤੀ ਕਰਦਾ ਇਹਨਾਂ ਦਾ ਵੀ ਇਹਨਾਂ ਨੂੰ ਕਿ ਆਪਣੇ ਜਿਹੜਿਆ ਜਿਹੜੇ ਤੁਹਾਡੇ ਪਰਵਾਦਕ ਮਸਲੇ ਆ ਪ੍ਰੋਪਰਟੀਆਂ ਦੇ ਝਗੜੇ ਆ ਇਹਨਾਂ ਨੂੰ ਬੈਠ ਕੇ ਨਜਿੱਠੋ ਸਮਾਜਿਕ ਤੌਰ ਤੇ ਆਪੋ ਜਨ ਨਜਿੱਠੋ ਸਾਡੀ ਜੋ ਡਿਊਟੀ ਅਸੀਂ ਤੇ ਕਰਾਂ ਹੈ ਅਸੀਂ ਤਾਂ ਮਾਨ ਸਾਹਿਬ ਨੇ ਤੈਅ ਕੀਤਾ ਕਿ ਦੁਨੀਆ ਭਰ ਦੇ ਕਿਸੇ ਵੀ ਕੋਨੇ ਦੇ ਵਿੱਚ ਜਿਹੜਾ ਇੰਨਾ ਦਾ ਹੀ ਬਿਠਾ ਉਹਦੀ ਜਾਨ ਮਾਲ ਦੀ ਰਾਖੀ ਕਰਨੀ ਸਾਡੀ ਡਿਊਟੀ ਆ ਮੈਂ ਇੰਨਾ ਦਾ ਹੀ ਕਹੂੰਗਾ ਕਿ ਕਬਰੋਂ ਦੀ ਲੋੜ ਨਹੀਂ ਇਹ ਜਾਤੀ ਮਸਲਿਆਂ ਚ ਜਿਹੜਾ ਮਤਲਬ ਹੋ ਰਿਹਾ ਅੱਜ ਦਾ ਮਸਲਾ ਜਿਹੜਾ ਹੁਣੇ ਹੀ ਕਨਫਰਮ ਹੋ ਜਾਣਾ 10-15 ਮਿੰਟ ਬਾਅਦ ਹੁਣੇ ਹੀ ਆਉਂਦੀ ਹੈ ਕਾ ਪੁਲਿਸ ਦੀ ਉਹ ਇਹੀ ਵੈਰੀਫਾਈ ਕਰਦੇ ਆ ਕਿ ਇਹਨਾਂ ਦਾ ਜਾਤੀ ਹੀ ਜਾਂ ਕੀ ਸੀ ਜੋ ਵੀ ਹੋਵੇ ਜਾਤੀ ਹੋਵੇ ਜਾਂ ਦੂਜਾ ਹੋਵੇ ਜਿਨ੍ਹਾਂ ਨੇ ਗੋਲੀ ਚਲਾਈ ਜਿਨ੍ਹਾਂ ਨੇ ਹਮਲਾ ਕੀਤਾ ਇਹਨਾਂ ਦੇ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਵੇਗੀ